ਅਸੀਂ ਸਹੀ ਟਾਈਮ ਤੇ ਆਏ, ਜਿਹੜੇ ਤੁਹਾਡੇ ਕੋਲ ਵੀਜ਼ੇ ਨੇ ਇਹ ਹੁਣੇ ਆਏ ਨੇ?
ਬਿਲਕੁਲ ਸਰ, ਤੁਹਾਡੇ ਸਾਹਮਣੇ ਸੀਲਡ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਪੈਰੈਂਟਸ ਵੀ ਸਾਡੇ ਕੋਲ ਮੌਜੂਦ ਨੇ।
ਵੀਜ਼ਾ।
ਫੈਮਿਲੀ ਦਾ ਵੀਜ਼ਾ, ਹਾਂਜੀ ਬਿਲਕੁਲ ਜੀ। ਅਸੀਂ ਬਹੁਤ ਖੁਸ਼ ਹਾਂ ਤੇ ਇੰਨੇ ਘੱਟ ਦੇ ਵਿੱਚ ਇੰਨਾ ਵਧੀਆ ਕੰਸਲਟ, ਇੱਕ Kingdom Consultant ਨੇ ਸਾਡਾ ਵੀਜ਼ਾ ਲਗਵਾਤਾ ਜੀ।
ਜੀ
1% ਵੀ ਦਿਮਾਗ 'ਤੇ ਬੋਝ ਨਹੀਂ ਰਿਹਾ ਜੀ। ਨਹੀਂ, ਬਹੁਤ ਵਧੀਆ ਤਰੀਕੇ ਨਾਲ ਸਾਨੂੰ ਵੀਜ਼ੇ ਵਧੀਆ ਲਵਾਤੇ ਜੀ, ਕਰਕੇ ਕੰਮ ਹੀ ਨਹੀਂ ਸਾਰਾ ਜੀ।
ਜੀ। ਕੀ ਪ੍ਰੋਸੀਜਰ ਕੀ ਸੀਗਾ ਇਹਨਾਂ ਦਾ?
ਇਹਨਾਂ ਦੇ ਸਰ ਦੋ ਬੱਚੇ ਸੀਗੇ, ਇੱਕ ਦੀ 11 ਸਾਲ ਏਜ ਸੀ ਔਰ ਇੱਕ ਦੀ 9 ਸਾਲ ਏਜ ਸੀਗੀ ਤੇ ਪੈਰੈਂਟਸ ਦੋਨੋਂ ਨਾਲ ਜਾ ਰਹੇ ਸੀ ਐਜ਼ ਅ ਗਾਰਡੀਅਨ ਤੇ ਦੋ ਬੱਚੇ ਤੇ ਦੋਨੋਂ ਪੈਰੈਂਟਸ ਦਾ ਵੀਜ਼ਾ ਰਿਸੀਵ ਹੋਇਆ।
ਹਾਂਜੀ, ਸਾਡਾ ਪੂਰੀ ਫੈਮਿਲੀ ਦਾ ਵੀਜ਼ਾ ਲੱਗਿਆ। ਇਹਨਾਂ ਨੇ Kingdom Consultant ਵਾਲਿਆਂ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਸਾਡਾ ਪੂਰੀ ਫੈਮਿਲੀ ਦਾ ਵੀਜ਼ਾ ਘੱਟ ਪੈਸਿਆਂ ਦੇ ਵਿੱਚ ਲਗਵਾ ਕੇ ਦਿੱਤਾ।
ਹੋਰ ਤਾਂ ਕੋਈ ਹੁਣ ਢੰਗ ਹੈ ਨਹੀਂ ਜੀ, ਇਹ ਸੌਖਾ ਈਜ਼ੀ ਢੰਗ ਹੈ ਜੀ ਸਭ ਤੋਂ ਵਧੀਆ ਕੈਨੇਡਾ ਜਾਣ ਦਾ ਜੀ।
ਜੀ ਜੀ। ਪੂਰੀ ਫੈਮਿਲੀ ਦਾ ਜਿਹੜਾ ਵੀਜ਼ਾ ਉਹ ਬੱਚਿਆਂ ਦੇ ਨਾਲ ਆਇਆ। ਇਹ 2 ਸਾਲ ਦਾ ਵੀਜ਼ਾ ਜਿਹੜਾ ਇਹ ਦਿੱਤਾ ਜਾਂਦਾ
ਔਰ ਜਿਵੇਂ ਇਹਨਾਂ ਦੇ ਟੂ ਚਾਈਲਡ ਨੇ, ਇਹਨਾਂ ਨੂੰ 6 ਮੰਥ ਦੀ ਅਕਮੋਡੇਸ਼ਨ ਸਕੂਲ ਵੱਲੋਂ ਪ੍ਰੋਵਾਈਡਡ ਹੈ।
ਜੀ। ਮਾਤਾ ਪਿਤਾ ਦਾ ਰਹਿਣ ਸਹਿਣ ਉਹ ਬਾਹਰ ਹੋਊਗਾ ਜੀ ਫਿਰ?
ਬਿਲਕੁਲ ਸਰ। ਨਹੀਂ ਸਰ, ਪੈਰੈਂਟਸ ਵੀ ਨਾਲ ਹੀ ਰਹਿਣਗੇ ਐਜ਼ ਅ ਗਾਰਡੀਅਨ, ਕਿਉਂ ਹੁਣ ਕੈਨੇਡਾ ਨੇ ਰੂਲਸ ਬਿਲਕੁਲ ਚੇਂਜ ਕਰ ਦਿੱਤੇ, ਮਾਈਨਰ ਚਾਈਲਡ ਨੂੰ ਪੈਰੈਂਟਸ ਦੇ ਨਾਲ ਐਜ਼ ਅ ਗਾਰਡੀਅਨ ਪੈਰੈਂਟਸ ਜਾਣ ਦੀ ਪਰਮਿਸ਼ਨ ਦੇ ਦਿੱਤੀ ਹੈ।
ਕਿੰਨੇ ਮੈਂਬਰ ਮੈਮ ਜਿਹੜੇ ਪਰਿਵਾਰ ਦੇ ਨੂੰ ਨਾਲ ਜਾ ਸਕਦੇ ਨੇ?
ਸਰ, ਦੋ ਫੈਮਿਲੀ ਮੈਂਬਰ ਜਾ ਸਕਦੇ ਨੇ ਸਿੰਗਲ ਬੱਚੇ ਦੇ ਨਾਲ। ਬੱਚੇ ਦੀ ਏਅਰ ਟਿਕਟ ਵੀ ਸਕੂਲ ਪ੍ਰੋਵਾਈਡ ਕਰਦਾ ਹੈ।
ਜਿਹੜੇ ਸਕੂਲ ਦੇ ਵਿੱਚ ਉਹਦੀ ਫੀਸ ਭਰੀ ਜਾਂਦੀ ਹੈ, ਟਿਕਟ ਵੀ ਇੱਥੋਂ ਉਹ ਲਾ ਕੇ ਬੱਚੇ ਨੂੰ ਲੈ ਕੇ ਜਾਂਦੇ ਨੇ।
ਬਿਲਕੁਲ ਸਰ, ਬੱਚੇ ਦੀ ਟਿਕਟ ਸਕੂਲ ਪ੍ਰੋਵਾਈਡ ਕਰਦਾ ਹੈ।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਵੀਰ ਸਿੰਘ। ਵਿਦੇਸ਼ਾਂ ਦੇ ਵੱਲ ਪੰਜਾਬੀਆਂ ਦਾ ਜਿਹੜਾ ਰੁਝਾਨ ਆ ਉਹ ਲਗਾਤਾਰ ਜਾਣ ਦਾ ਵਾਧਾ ਜਾ ਰਿਹਾ, ਜਿਸ ਨੂੰ ਲੈ ਕੇ ਕਈ ਥਾਵਾਂ ਦੇ ਉੱਤੇ ਜਿਹੜੇ ਆਈਲੈਟਸ ਸੈਂਟਰ ਨੇ ਉਹ ਵੀ ਖੁੱਲ੍ਹੇ ਹੋਏ ਨੇ। 18 ਸਾਲ ਤੋਂ ਬਾਅਦ ਜਿਹੜੇ ਬੱਚੇ ਆਈਲੈਟਸ ਕਰਕੇ ਉਹ ਜਾਂਦੇ ਸੀਗੇ, ਪਰ ਹੁਣ 2.5 ਸਾਲ ਤੋਂ ਲੈ ਕੇ 17 ਸਾਲ ਦੇ ਜਿਹੜੇ ਬੱਚੇ ਨੇ ਉਹ ਵੀ ਕੈਨੇਡਾ ਜਾਂ ਹੋਰ ਵਿਦੇਸ਼ਾਂ ਦੇ ਵਿੱਚ ਜਿਹੜਾ ਪੜ੍ਹਨ ਜਾ ਸਕਦੇ ਨੇ। ਇਹਦੇ ਲਈ ਸਾਡੇ ਨਾਲ ਨੇ ਜਿਹੜੇ ਆਰਤੀ ਮੈਡਮ, ਗੱਲ ਕਰਾਵਾਂਗੇ ਉਹਦੇ ਨਾਲ। ਮੈਡਮ, ਤੁਹਾਡਾ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣੇ ਇੰਸਟੀਚਿਊਟ ਦਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰ, Kingdom Consultant ਸਾਡੇ ਆਫਿਸ ਦਾ ਨੇਮ ਹੈ।
ਜੀ
ਸਾਡਾ ਆਫਿਸ ਜਲੰਧਰ ਬੱਸ ਸਟੈਂਡ ਤੋਂ ਗੜਾ ਰੋਡ ਤੇ, ਗੜਾ ਰੋਡ ਆਉਂਦੇ ਹੋ, ਤਾਜ ਹੋਟਲ ਦੇ ਬਿਲਕੁਲ ਆਪੋਜ਼ਿਟ, ਅਲਰਟ ਜਿਮ ਦੇ ਬਿਲਕੁਲ ਨੁੱਕਰ ਤੇ ਬੀਬਾ ਸ਼ੋਰੂਮ ਹੈ, ਉਹਦੇ ਸੈਕਿੰਡ ਫਲੋਰ ਤੇ ਹੈ ਸਾਡਾ ਆਫਿਸ।
ਜੀ।
ਪਹਿਲਾਂ ਮੈਮ ਵੇਟ ਕਰਨੀ ਪੈਂਦੀ ਸੀ ਆਈਲੈਟਸ ਦੇ ਬੈਂਡਾਂ ਦੀ, ਤੇ ਬੱਚਾ ਜਦੋਂ ਵੱਡਾ ਹੁੰਦਾ ਸੀ ਤਾਂ ਪੇਰੈਂਟਸ ਉਹਦੇ ਨਾਲ ਬਾਹਰ ਜਾ ਸਕਦੇ ਸੀਗੇ। ਹੁਣ 2.5 ਸਾਲ ਦਾ ਇਹ ਕੀ ਪ੍ਰੋਸੈਸ ਆ ਜਿਹੜਾ ਬੱਚਾ 2.5 ਸਾਲ ਦੀ ਉਮਰ ਤੋਂ ਬਾਅਦ ਜਿਹੜਾ ਬਾਹਰ ਜਾ ਸਕਦਾ ਜੀ?
ਸਰ ਦੇਖੋ, ਇਹਦੇ 'ਚ ਪਹਿਲਾਂ ਬੱਚੇ ਆਇਲਸ ਕਰਕੇ ਜਾਂਦੇ ਸੀਗੇ, ਪਲੱਸ 2 ਬਾਅਦ ਆਇਲਸ ਕਰਦੇ ਸੀਗੇ, ਫਿਰ ਐਗਜ਼ਾਮ ਦੇ ਕੇ ਬੈਂਡਸ ਲੈ ਕੇ then ਫਿਰ ਆਇਲਸ ਦੀ, ਸੌਰੀ, ਆਪਣੀ ਕੈਨੇਡਾ ਦੀ ਫਾਈਲ ਲਗਾਉਂਦੇ ਸੀ। ਸੋ ਇਹਦੇ ਵਿੱਚ ਇੱਦਾਂ ਦਾ ਕੁਝ ਨਹੀਂ ਹੈਗਾ। ਹੁਣ ਕੈਨੇਡਾ ਨੇ ਰੂਲਸ ਬਿਲਕੁਲ ਚੇਂਜ ਕਰ ਦਿੱਤੇ, ਮਾਈਨਰ ਚਾਈਲਡ ਨੂੰ ਪੈਰੈਂਟਸ ਦੇ ਨਾਲ ਐਜ਼ ਅ ਗਾਰਡੀਅਨ ਪੈਰੈਂਟਸ ਜਾਣ ਦੀ ਪਰਮਿਸ਼ਨ ਦੇ ਦਿੱਤੀ ਹੈ। 3 ਤੋਂ 18 ਸਾਲ ਤੱਕ ਦੇ ਬੱਚੇ ਜਿਹੜੇ ਨੇ, ਉਹ ਕੈਨੇਡੀਅਨ ਆਪਣੇ ਬੱਚੇ ਐਜ਼ ਅ ਸਟੱਡੀ ਕਰਨ ਵਾਸਤੇ ਜਾ ਸਕਦੇ ਨੇ ਤੇ ਇਹਦੇ ਵਿੱਚ ਬੱਚੇ ਦੇ ਨਾਲ ਪੈਰੈਂਟਸ ਐਜ਼ ਅ ਗਾਰਡੀਅਨ ਕੋਈ ਵੀ ਜਾ ਸਕਦਾ, ਫਾਦਰ, ਮਦਰ, ਬੱਚੇ ਦੇ ਦਾਦਾ ਦਾਦੀ, ਨਾਨਾ ਨਾਨੀ, ਐਜ਼ ਅ ਗਾਰਡੀਅਨ ਕੋਈ ਵੀ ਜਾ ਸਕਦਾ ਹੈ।
ਕਿੰਨੇ ਮੈਂਬਰ ਮੈਮ ਜਿਹੜੇ ਪਰਿਵਾਰ ਦੇ ਨੂੰ ਨਾਲ ਜਾ ਸਕਦੇ ਨੇ ਜੀ?
ਸਰ, ਦੋ ਫੈਮਿਲੀ ਮੈਂਬਰ ਜਾ ਸਕਦੇ ਨੇ ਸਿੰਗਲ ਬੱਚੇ ਦੇ ਨਾਲ।
ਜੀ, ਜਿਹੜਾ ਬੱਚਾ ਮੈਡਮ ਇੱਥੋਂ ਜਦੋਂ ਜਾਂਦਾ, ਉੱਥੇ ਉਹਦਾ ਰਹਿਣ ਸਹਿਣ ਦਾ ਖਰਚਾ ਜਾਂ ਉਹਨੂੰ ਜੋ ਵੀ ਉੱਥੇ ਲੋੜ ਪੈਂਦੀ ਆ, ਉਹ ਕਿਵੇਂ ਦਿੱਤੀ ਜਾਂਦੀ ਹੈ ਜੀ?
ਸਰ ਦੇਖੋ, ਜਦੋਂ ਬੱਚਾ ਇੱਥੇ ਨਾਲ ਜਾਂਦਾ ਹੈ ਪੈਰੈਂਟਸ ਦੇ, ਤੇ 3 ਮਹੀਨੇ ਤੱਕ ਤਾਂ ਅਕੋਮੋਡੇਸ਼ਨ ਜਿਹੜੀ ਹੈ ਉਹ ਸਕੂਲ ਤੁਹਾਨੂੰ ਪ੍ਰੋਵਾਈਡ ਕਰਦੀ ਹੈ ਐਜ਼ ਅ ਫਰੈਸ਼ਰ ਤੇ ਆਫਟਰ 3 ਮੰਥ ਬਾਅਦ ਤੁਸੀਂ ਆਪਣਾ ਆਪ ਖੁਦ ਮੈਨੇਜ ਕਰਨਾ ਹੁੰਦਾ ਹੈ, ਤੁਹਾਡਾ ਆਪਣਾ ਖੁਦ ਦਾ ਫੂਡ ਐਂਡ ਖੁਦ ਦਾ ਪੀਜੀ ਹੋਏਗਾ।
ਜੀ।
ਬਟ ਜਦੋਂ ਤੁਸੀਂ ਇੱਥੋਂ ਜਾਂਦੇ ਹੋ ਐਜ਼ ਅ ਫਰੈਸ਼ਰ, ਤੁਹਾਨੂੰ 3 ਮੰਥ ਤੱਕ ਸਕੂਲ ਜਿਹੜੀ ਹੈ ਉਹ ਅਕੋਮੋਡੇਸ਼ਨ ਪ੍ਰੋਵਾਈਡ ਕਰੇਗੀ ਪੈਰੈਂਟਸ ਨੂੰ ਵੀ ਬੱਚੇ ਦੇ ਨਾਲ।
ਆਰਤੀ ਮੈਮ, ਜੇਕਰ ਗੱਲ ਕੀਤੀ ਹੈ ਬੱਚੇ ਦੇ ਡਾਕੂਮੈਂਟ ਦੀ, ਤਾਂ ਬੱਚੇ ਡਾਕੂਮੈਂਟ ਕਿਹੜੇ ਕਿਹੜੇ ਲੱਗਦੇ ਨੇ ਜੀ?
ਸਰ, ਜਦੋਂ ਆਪਾਂ ਪ੍ਰੋਸੈਸ ਸਟਾਰਟ ਕਰਦੇ ਹਾਂ, ਸਟਾਰਟਿੰਗ ਦੇ ਵਿੱਚ ਸਾਨੂੰ ਸਿਰਫ ਬੱਚੇ ਦੇ ਡਾਕੂਮੈਂਟਸ ਆਧਾਰ ਕਾਰਡ, ਬੱਚੇ ਦਾ ਬਰਥ ਸਰਟੀਫਿਕੇਟ, ਬੱਚੇ ਦਾ ਸਕੂਲ ਦਾ ID card ਹੋ ਜੇ ਪ੍ਰੈਜ਼ੈਂਟ ਕਲਾਸ ਦਾ ਜਾਂ ਫਿਰ ਪ੍ਰੀਵੀਅਸ ਕਲਾਸ ਦਾ ਰਿਪੋਰਟ ਕਾਰਡ, ਇੱਕ ਬੱਚੇ ਦੀ ਫੋਟੋ ਪਾਸਪੋਰਟ ਸਾਈਜ਼, ਪੈਰੈਂਟਸ ਦੋਨਾਂ ਦਾ ਆਧਾਰ ਕਾਰਡ ਤੇ ਬੱਚੇ ਦਾ ਅਗਰ ਪਾਸਪੋਰਟ ਬਣਿਆ ਹੋਇਆ, ਉਹਦਾ ਫਰੰਟ ਔਰ ਬੈਕ ਅਗਰ ਨਹੀਂ ਬਣਿਆ, ਸਾਨੂੰ ਆਫਟਰ ਸਵਾ ਕੁ ਮਹੀਨੇ ਬਾਅਦ ਸਾਨੂੰ ਜਿਹੜੇ ਪਾਸਪੋਰਟ ਨੇ ਬੱਚੇ ਦੇ ਉਹਦੀ ਨੀਡ ਪੈਂਦੀ ਆ ਤੇ ਸਟਾਰਟਿੰਗ 'ਚ ਇਹ ਡਾਕੂਮੈਂਟਸ ਲੱਗਦੇ ਨੇ ਸਰ।
ਜੀ, ਇਹ ਮੈਮ ਕਦੋਂ ਕਿਹੜੇ ਮਹੀਨਿਆਂ ਦੇ ਵਿੱਚ ਜਿਹੜਾ ਬੱਚਾ ਉਹ ਬਾਹਰ ਜਾ ਸਕਦਾ? ਜਿਵੇਂ ਸਤੰਬਰ ਇਨਟੇਕ ਲੱਗਦੇ ਨੇ, ਵੀਜ਼ੇ ਲੱਗਦੇ ਸੀ ਪਹਿਲਾਂ ਉੱਧਰ ਦੀ ਸਟੱਡੀ ਦੇ ਹਿਸਾਬ ਨਾਲ, ਇਹ ਛੋਟੇ ਬੱਚਿਆਂ ਦਾ ਕਿਹੜੇ ਕਿਹੜੇ ਮੰਥ ਦੇ ਵਿੱਚ ਆਪਾਂ ਅਪਲਾਈ ਕਰ ਸਕਦੇ ਹਾਂ?
ਸਰ, ਹੁਣ ਆਪਾਂ ਇਹਦੇ 'ਚ ਸਾਨੂੰ ਤਿੰਨ ਇਨਟੇਕਸ ਹੁੰਦੇ ਨੇ, ਜਨਵਰੀ, ਜੁਲਾਈ ਐਂਡ ਸਤੰਬਰ। ਵੈਸੇ ਆਪਾਂ ਸਤੰਬਰ ਟੂ ਸਤੰਬਰ ਸੈਸ਼ਨ ਲੈਂਦੇ ਹਾਂ, ਬਟ ਸਾਨੂੰ ਹੁਣ ਤਿੰਨ ਵਾਰੀ ਪਰਮਿਸ਼ਨ ਹੁੰਦੀ ਕਿ ਅਸੀਂ ਬੱਚੇ ਨੂੰ ਭੇਜ ਸਕਦੇ ਹਾਂ ਬਾਹਰ ਤੇ ਜਨਵਰੀ, ਜੁਲਾਈ ਐਂਡ ਸਤੰਬਰ ਸਰ, ਇਹ ਤਿੰਨ ਇਨਟੇਕਸ ਹੁੰਦੇ ਨੇ।
ਵੀਜ਼ਾ ਕਿੰਨੇ ਟਾਈਮ ਬਾਅਦ ਜਿਹੜਾ ਬੱਚੇ ਦਾ ਆ ਜਾਂਦਾ ਜੀ?
ਮੈਕਸਿਮਮ 2 ਮੰਥ ਸਰ ਲੱਗ ਜਾਂਦੇ ਨੇ, ਵੱਧ ਤੋਂ ਵੱਧ 2.5 ਮੰਥ ਲੱਗ ਜਾਣਗੇ, ਉਸ ਤੋਂ ਜ਼ਿਆਦਾ ਮੰਥ ਨਹੀਂ ਲੱਗਣਗੇ। 2 ਤੋਂ 2.5 ਮਹੀਨੇ ਦੇ ਵਿੱਚ ਵਿੱਚ ਆਪਾਂ ਬੱਚੇ ਦੀ ਜਿਹੜਾ ਵੀਜ਼ਾ ਵਾ ਉਹ ਜਿਹੜਾ ਪ੍ਰੋਸੈਸ ਹੈ ਉਹ ਕੰਪਲੀਟ ਕਰਕੇ ਦੇ ਦਿੰਦੇ ਹਾਂ।
ਜੀ, ਜੇ ਕਿਸੇ ਨੇ ਮੈਮ ਪਤਾ ਕਰਨਾ ਹੋਵੇ ਇਹਦੇ ਬਾਰੇ, ਤੁਹਾਡੇ ਕੋਲੇ ਆ ਕੇ ਇੱਥੇ ਪੁੱਛਗਿੱਛ ਕਰ ਸਕਦਾ, ਉਹਦੀ ਫੀਸ ਕਿੰਨੀ ਹੈ ਜੀ?
ਸਰ ਨਹੀਂ, ਆਪਾਂ ਉਹਦੇ 'ਚ ਕੋਈ ਫੀਸ ਨਹੀਂ ਲੈਂਦੇ, ਕੋਈ ਕਾਉਂਸਲਿੰਗ ਫੀਸ ਨਹੀਂ ਹੈਗੀ ਸਾਡੀ ਤੇ ਤੁਸੀਂ ਆਣ ਕੇ ਆਫਿਸ ਵਿਜ਼ਿਟ ਕਰੋ, ਆਪਣੇ ਬੱਚਿਆਂ ਦੇ ਡਾਕੂਮੈਂਟਸ ਲੈ ਕੇ ਆਓ ਤੇ ਮਿਲੋ, ਉਹਦੀ ਕੋਈ ਫੀਸ ਨਹੀਂ। ਈਵਨ ਅਸੀਂ ਐਕਸਟਰਾ ਕਲਾਇੰਟ ਤੋਂ ਵੀ ਕੋਈ ਪੇਮੈਂਟ ਨਹੀਂ ਲੈਂਦੇ। ਕਈ ਏਜੰਟ ਇੱਦਾਂ ਹੁੰਦੇ ਨੇ ਕਿ ਆਫਟਰ ਵੀਜ਼ਾ ਲੱਖ ਰੁਪਈਆ ਲੈ ਲਿਆ, 2 ਲੱਖ ਲੈ ਲਿਆ, ਬਟ ਅਸੀਂ ਇੱਦਾਂ ਕੋਈ ਫੀਸ ਨਹੀਂ ਲੈਂਦੇ। ਜਦੋਂ ਕਲਾਇੰਟ ਦਾ ਵੀਜ਼ਾ ਲੱਗ ਜਾਂਦਾ ਹੈ, ਸਾਨੂੰ ਕਮਿਸ਼ਨ ਆਉਂਦੀ ਹੈ ਸਕੂਲ ਵੱਲੋਂ, 20% ਕਮਿਸ਼ਨ ਸਾਨੂੰ ਓਨਰ ਨੂੰ ਬੈਨੀਫਿਟ ਹੁੰਦਾ। ਸੋ ਅਸੀਂ ਕਲਾਇੰਟ ਤੋਂ ਕੋਈ ਵੀ ਪਰਸਨਲੀ ਫੀਸ ਨਹੀਂ ਚਾਰਜ ਕਰਦੇ।
ਪਹਿਲਾਂ ਮੈਡਮ ਜਿਹੜਾ ਵੀਜ਼ਾ ਆਈਲੈਟਸ ਦੇ ਨਾਲ ਲੱਗਦਾ ਸੀ, ਉਹਦੇ ਨਾਲ ਕਾਫੀ ਸਾਰੇ ਫੰਡ ਵੀ ਸ਼ੋਅ ਕਰਨੇ ਪੈਂਦੇ ਸੀ, ਫੀਸਾਂ ਵੀ ਭਰਨੀਆਂ ਪੈਂਦੀਆਂ ਸੀ ਕਾਲਜ ਦੀਆਂ। ਜਿਹੜੀ ਇਹ 2.5 ਸਾਲ ਦੀ ਉਮਰ ਦੇ ਵਿੱਚ ਜਦੋਂ ਬੱਚਾ ਜਾਂਦਾ, ਉਹਦੀ ਫੀਸ ਕਿੰਨੀ ਲੱਗਦੀ ਹੈ ਜੀ?
ਸਰ ਦੇਖੋ, ਇਹਦੇ ਵਿੱਚ ਫੰਡਸ ਜਿਹੜੇ ਨੇ ਉਹ ਸਾਨੂੰ ਚਾਹੀਦੇ ਹੁੰਦੇ ਨੇ ਸਿੰਗਲ ਚਾਈਲਡ ਦੇ ਮਗਰ 12 ਤੋਂ 15 ਲੱਖ ਦੇ। ਅਗਰ ਤੁਸੀਂ ਉਹਦੇ 'ਚ FDs, savings and mutual fund show ਕਰ ਸਕਦੇ ਹੋ, ਵੈਲ ਐਂਡ ਗੁੱਡ ਹੈ। ਜੇ ਤੁਹਾਡੇ ਕੋਲ ਆਪਣੇ ਹੈਗੇ ਨੇ, ਬੱਚੇ ਦੇ ਦਾਦਾ ਦਾਦੀ, ਨਾਨਾ ਨਾਨੀ ਵੀ ਸ਼ੋਅ ਕਰ ਸਕਦੇ ਨੇ। ਜੇ ਕਿਸੇ ਕੋਲ ਨਹੀਂ ਹੈਗੇ, ਫਿਰ ਅਸੀਂ ਹੈਲਪ ਕਰਦੇ ਹਾਂ, ਸਾਡੇ ਫਾਈਨਾਂਸਰਸ ਹੈਲਪ ਕਰਦੇ ਨੇ ਉਹਨਾਂ ਦੀ। ਉਹ 2 ਜਾਂ 3% ਚਾਰਜ ਵਨ ਟਾਈਮ ਉਹਨਾਂ ਤੋਂ ਚਾਰਜ ਕਰਦੇ ਨੇ ਤੇ then ਉਹ ਉਹਨਾਂ ਦੇ ਫੰਡਸ ਵਗੈਰਾ ਸ਼ੋਅ ਕਰਦੇ ਨੇ। ਤੇ ਜਿਹੜੀ ਫੀਸ ਹੈ ਬੱਚੇ ਦੀ, ਆਪਾਂ ਬਹੁਤ ਘੱਟ ਲੈਂਦੇ ਹਾਂ। ਜਿੱਦਾਂ ਮੰਨ ਲਓ ਇੱਕ ਬੱਚਾ ਹੈ ਸਿੰਗਲ, ਉਹਦਾ ਟੋਟਲ ਖਰਚਾ, ਅਗਰ ਉਹ 6 ਮੰਥ ਦੀ ਉਹਦੇ ਕੋਲ ਆਪਸ਼ਨ ਹੈ, ਉਹ 6 ਮੰਥ ਦੀ ਫੀਸ ਵੀ ਪੇ ਕਰਕੇ ਜਾ ਸਕਦਾ ਹੈ ਚਾਈਲਡ ਔਰ 1 ਈਅਰ ਦੀ ਵੀ।
ਜੀ ਜੀ
ਤੇ ਜਿਹੜੀ ਹਾਫ ਫੀਸ ਹੈ ਬੱਚੇ ਦੀ, ਉਹ ਜਾਂਦੀ ਹੈ 3,29,000। ਜਿਹੜੀ 1 ਈਅਰ ਦੀ ਫੀਸ ਹੈ, ਉਹ ਅਸੀਂ ਲੈਂਦੇ ਹਾਂ 6,24,000, ਜੋ ਸਕੂਲ ਨੂੰ ਜਾਂਦੀ ਹੈ।
ਜੀ ਜੀ। ਇਹ ਕਿਹੜੀ ਕਿਹੜੀ ਕੰਟਰੀ ਮੈਮ ਜਾ ਸਕਦੇ ਨੇ ਜੀ?
ਦੇਖੋ, ਮਾਈਨਰ ਸਟੱਡੀ ਵੀਜ਼ਾ ਅਸੀਂ ਸਰ ਸਿਰਫ ਕੈਨੇਡਾ ਡੀਲ ਕਰਦੇ ਹਾਂ, because ਆਸਟ੍ਰੇਲੀਆ, ਅਮਰੀਕਾ ਬਹੁਤ ਜ਼ਿਆਦਾ ਸਟ੍ਰਿਕਟਨੈਸ ਹੈ, ਸੋ ਆਪਾਂ ਉੱਥੇ ਡੀਲ ਨਹੀਂ ਕਰਦੇ।
ਜੀ
ਉਹ ਵੀ ਪੈਰੈਂਟਸ ਨੂੰ ਵਿਜ਼ਟਰ ਵੀਜ਼ਾ ਗਾਈਡ ਕਰਦੇ ਨੇ, ਸੋ ਆਪਾਂ ਇਸ ਕਰਕੇ ਕੈਨੇਡਾ ਹੀ ਡੀਲ ਕਰਦੇ ਹਾਂ।
ਜੀ ਜੀ। ਜਿਵੇਂ ਬੱਚੇ ਦੇ ਪੇਰੈਂਟਸ ਨਾਲ ਜਾਂਦੇ ਨੇ ਜੀ ਉੱਥੇ ਬਾਹਰ ਜਾ ਕੇ, ਫਿਰ ਜੇ ਉਹ ਉੱਥੇ ਰਹਿੰਦੇ ਨੇ, ਉਹਨਾਂ ਦਾ ਖਰਚਾ ਹੋਰ ਵੀ ਪੈ ਜਾਂਦਾ ਜਾਂ ਉੱਥੇ ਕੰਮ ਕਰ ਸਕਦੇ ਨੇ ਉਹ?
ਨਹੀਂ ਸਰ, ਪੈਰੈਂਟਸ ਜਿਹੜੇ ਨੇ ਉਹ ਇੱਥੋਂ PG1 category, ਜਿਹੜਾ ਪੇਰੈਂਟਸ ਗਾਰਡੀਅਨ ਵੀਜ਼ਾ ਹੁੰਦਾ ਹੈ, ਇੱਥੋਂ ਆਪਾਂ ਪੇਰੈਂਟਸ ਨੂੰ PG1 category ਦਾ ਵੀਜ਼ਾ ਦਿੰਦੇ ਹਾਂ।
ਜੀ
ਬਟ ਉਹਨਾਂ ਦੇ ਕੋਲ ਵਰਕ ਪਰਮਿਸ਼ਨਸ ਹੁੰਦੀਆਂ ਨੇ ਲੀਗਲੀ। ਜੇ ਫਾਦਰ, ਜਿੱਦਾਂ ਆਇਲਸ ਵਾਲੇ ਸਟੂਡੈਂਟ ਜਾਂਦੇ ਨੇ ਜਦੋਂ ਆਇਲਸ ਕਰਕੇ, ਉਹਨਾਂ ਕੋਲ 20 ਆਵਰਸ ਪਰ ਵੀਕ ਦੇ ਉੱਥੇ ਵਰਕ ਕਰਨ ਦੀ ਪਰਮਿਸ਼ਨ ਹੁੰਦੀ ਹੈ।
ਜੀ
ਬਟ ਇਹਦੇ ਵਿੱਚ ਸਟੂਡੈਂਟ ਨੂੰ ਨਹੀਂ ਹੁੰਦੀ, because ਬੱਚਾ ਮਾਈਨਰ ਹੈ। ਸੋ ਪੈਰੈਂਟਸ ਨੂੰ ਫਾਦਰ ਫੁੱਲ ਟਾਈਮ, ਜਿਹੜੇ ਮਦਰ ਨੇ ਉਹ ਪਰ ਵੀਕ ਦੇ ਵਿੱਚ 20 ਆਵਰਸ ਉੱਥੇ ਜੌਬ ਜਿਹੜੀ ਆ ਉਹ ਕਰ ਸਕਦੇ ਨੇ।
ਜੀ। ਤੇ
ਉਦੋਂ ਤੱਕ ਕਰ ਸਕਦੇ ਨੇ ਜਦੋਂ ਤੱਕ ਬੱਚੇ ਦੀ ਏਜ ਅਡਲਟ ਨਹੀਂ ਹੁੰਦੀ, 18 ਸਾਲ ਤੱਕ ਦੀ ਨਹੀਂ ਹੋ ਜਾਂਦੀ, ਪੈਰੈਂਟਸ ਉਦੋਂ ਤੱਕ ਵਰਕ ਕਰ ਸਕਦੇ ਆ।
ਜੀ, ਜੇਕਰ ਗੱਲ ਕੀਤੀ ਜਾਵੇ ਟਿਕਟਾਂ ਦੀ, ਮੈਂ ਸਕੂਲ ਟਿਕਟਾਂ ਦੀ ਉਹ?
ਬਿਲਕੁਲ ਸਰ, ਜੇ ਬੱਚੇ ਦੀ ਟਿਕਟ ਦੇਖੀਏ ਤੇ ਉਹ ਸਕੂਲ ਪ੍ਰੋਵਾਈਡ ਕਰਦਾ ਹੈ। ਪੈਰੈਂਟਸ ਦਾ ਸਿਰਫ ਆਪਣੀ ਟਿਕਟ ਦਾ ਖਰਚਾ ਹੁੰਦਾ ਹੈ, ਉਹਨਾਂ ਦੀ ਐਮਬੈਸੀ ਫੀਸ ਹੁੰਦੀ ਹੈ, ਅਦਰਵਾਈਜ਼ ਉਹਨਾਂ ਦਾ ਪੈਰੈਂਟਸ ਦਾ ਕੋਈ ਖਰਚਾ ਨਹੀਂ ਹੈ।
ਜੀ।
ਬੱਚੇ ਦੀ ਏਅਰ ਟਿਕਟ ਵੀ ਸਕੂਲ ਪ੍ਰੋਵਾਈਡ ਕਰਦਾ ਹੈ।
ਜਿਹੜੇ ਸਕੂਲ ਦੇ ਵਿੱਚ ਉਹਦੀ ਫੀਸ ਭਰੀ ਜਾਂਦੀ ਹੈ, ਟਿਕਟ ਵੀ ਇੱਥੋਂ ਉਹ ਲਾ ਕੇ ਬੱਚੇ ਨੂੰ ਲੈ ਕੇ ਜਾਂਦੇ ਨੇ?
ਬਿਲਕੁਲ ਸਰ, ਬੱਚੇ ਦੀ ਟਿਕਟ ਸਕੂਲ ਪ੍ਰੋਵਾਈਡ ਕਰਦਾ। ਉਹ ਜਿਹੜੀ ਫੀਸ ਪੇ ਕਰਦੇ ਨੇ 3,29,000 ਜਾਂ ਫਿਰ 1 ਈਅਰ ਦੀ 6,24,000, ਉਹਦੇ ਵਿੱਚ ਬੱਚੇ ਦੀ ਏਅਰ ਟਿਕਟ ਇੰਕਲੂਡ ਹੁੰਦੀ ਹੈ, ਪਲੱਸ ਪੈਰੈਂਟਸ ਦਾ ਅਤੇ ਬੱਚੇ ਦਾ ਅਕੋਮੋਡੇਸ਼ਨ, ਖਾਣਾ ਪੀਣਾ, ਰਹਿਣਾ ਸਹਿਣਾ, ਫੂਡ ਪਲੱਸ PG, ਉਹ ਵੀ ਸਕੂਲ ਵੱਲੋਂ ਪ੍ਰੋਵਾਈਡ ਹੁੰਦਾ ਹੈ। ਬਿਲਕੁਲ।
ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਪੇਰੈਂਟਸ ਦੀ, ਜਦੋਂ ਬੱਚੇ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਜਾਂ ਆਪਾਂ ਕਹਿ ਦਈਏ ਵੀ ਪੂਰੀ ਹੋ ਗਈ, ਉਹ ਤੋਂ ਬਾਅਦ ਉਹਨਾਂ ਨੇ ਉੱਥੇ ਹੀ ਰਹਿਣਾ ਚਾਹੁੰਦੇ ਨੇ ਉਹ, ਤਾਂ ਉਹਨਾਂ ਨੂੰ PR ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਆਊਗੀ?
ਨਹੀਂ ਸਰ, ਇੱਦਾਂ ਨਹੀਂ ਹੈਗਾ ਕਿ ਅਗਰ ਬੱਚਾ PR, parents PR ਹੋਣਾ ਚਾਹੁੰਦੇ ਨੇ ਅਗਰ, ਤੇ ਉਹ ਆਫਟਰ 2 ਈਅਰ ਬਾਅਦ ਆਪਣੀ PR file ਲਗਾ ਸਕਦੇ ਨੇ। ਲੇਕਿਨ ਉਹਦੇ ਵਾਸਤੇ ਉਹਨਾਂ ਨੂੰ 2 ਸਾਲ ਉੱਥੇ ਰੈਗੂਲਰ ਹੀ ਰਹਿਣਾ ਪਏਗਾ, ਗਵਰਨਮੈਂਟ ਨੂੰ ਟੈਕਸ ਪੇ ਹੋਵੇਗਾ, ਬੱਚਿਆਂ ਦੀ ਫੀਸਸ ਜਾਣਗੀਆਂ, ਸਟੱਡੀ 'ਚ ਕੋਈ ਗੈਪ ਨਾ ਹੋਵੇ।
ਜੀ।
ਉਸ ਬਿਹਾਫ ਦੇ ਵਿੱਚ ਬੱਚੇ ਦੇ ਨਾਲ ਪੈਰੈਂਟਸ ਆਪਣੀ PR ਲੈ ਸਕਦੇ ਨੇ। ਬਟ ਪਹਿਲਾਂ ਬੱਚਾ PR ਹੋਏਗਾ ਆਫਟਰ 2 ਈਅਰ ਬਾਅਦ, then ਫਿਰ ਪੈਰੈਂਟਸ ਆਪਣੀ PR ਲੈਂਦੇ ਨੇ।
ਜਿਹੜੇ ਉਹਨਾਂ ਦੇ ਮਾਤਾ ਪਿਤਾ ਨੇ, ਉਹਨਾਂ ਦੀ ਜਿਹੜੀ ਸਟੱਡੀ ਆ ਉਹ ਤਾਂ ਨਹੀਂ ਇੱਥੇ ਕੋਈ ਗਿਣੀ ਜਾ ਸਕਦੀ, ਉਹ ਇੰਨੇ ਪੜ੍ਹੇ ਨੇ, ਕਿੰਨੇ ਮਰਜ਼ੀ ਪੜ੍ਹੇ ਹੋਣ ਉਹ?
ਬਿਲਕੁਲ ਸਰ, ਪੈਰੈਂਟਸ ਦੀ ਕੁਆਲੀਫਿਕੇਸ਼ਨ ਬਿਲਕੁਲ ਮੈਟਰ ਨਹੀਂ ਕਰਦੀ, ਕਿਉਂਕਿ ਇਹਦੇ ਵਿੱਚ ਬੱਚਾ ਮਾਈਨਰ ਹੈ।
ਜੀ
ਪੈਰੈਂਟਸ ਕਈ ਇੱਦਾਂ ਦੇ ਹੁੰਦੇ ਨੇ ਜਿਹੜੇ ਬਿਲਕੁਲ ਨਹੀਂ ਵੀ ਪੜ੍ਹੇ, ਉਹਨਾਂ ਦੇ ECR passports ਹੁੰਦੇ ਨੇ। ਸੋ ਇਸ ਕਰਕੇ ਇਹਦੇ 'ਚ ਪੈਰੈਂਟਸ ਦੀ ਕੁਆਲੀਫਿਕੇਸ਼ਨ ਮੈਟਰ ਨਹੀਂ ਕਰਦੀ। ਕੋਈ ਇੰਟਰਵਿਊ ਨਹੀਂ, ਕੋਈ ਟੈਸਟ ਨਹੀਂ। ਕਈਆਂ ਦੀ ਹੁੰਦੀ ਹੈ ਨਾ ਕਿ ਹਾਂ ਵੀ ਆਇਲਸ ਵਾਲੇ ਸਟੂਡੈਂਟਸ ਪਹਿਲਾਂ ਆਪਣੀ ਆਇਲਸ ਕਲੀਅਰ ਕਰਦੇ ਨੇ, ਬਾਅਦ ਵਿੱਚ ਉਹਨਾਂ ਦੀ ਇੰਟਰਵਿਊਜ਼ ਲਿੱਤੀ ਜਾਂਦੀ ਹੈ।
ਜੀ
ਸੋ ਇਹਦੇ ਵਿੱਚ ਏਅਰਪੋਰਟ 'ਤੇ ਵੀ ਕੋਈ ਕੁਐਸਚਨਿੰਗ ਨਹੀਂ, ਬੱਚਾ ਕਿਉਂਕਿ ਮਾਈਨਰ ਹੁੰਦਾ, then ਇਹਦੇ 'ਚ ਕੋਈ ਇੰਟਰਵਿਊ ਨਹੀਂ, ਕੋਈ ਟੈਸਟ ਨਹੀਂ। ਐਜ਼ ਅ ਬੱਚੇ ਦੇ ਨਾਲ ਜਿਹੜੇ ਪੈਰੈਂਟਸ ਜਾਂਦੇ ਨੇ, ਉਹ ਵੀ ਐਜ਼ ਅ ਗਾਰਡੀਅਨ ਜਾ ਰਹੇ ਨੇ, ਉਹਨਾਂ ਦੀ ਵੀ ਕੋਈ ਕੁਆਲੀਫਿਕੇਸ਼ਨ ਮੈਟਰ ਨਹੀਂ ਕਰਦੀ, because ਜਿਹੜਾ ਉਹਨਾਂ ਨੂੰ ਉੱਥੇ ਕੰਮ ਮਿਲਦਾ ਉਹ ਉਹਨਾਂ 'ਤੇ ਡਿਪੈਂਡ ਕਰਦਾ, ਉਹਨਾਂ ਨੇ ਆਪਣਾ ਖੁਦ ਉੱਥੇ ਵਰਕ ਲੱਭਣਾ ਹੁੰਦਾ, ਓਪਨ ਵਰਕ ਪਰਮਿਸ਼ਨਸ ਹੁੰਦੀਆਂ ਨੇ ਪੈਰੈਂਟਸ ਨੂੰ।
ਜੀ ਜੀ ਜੀ। ਜਿਹੜੇ ਬੱਚੇ ਮੈਮ ਇੱਥੇ ਜਿਵੇਂ ਕੋਈ ਪੰਜਵੀਂ ਕਲਾਸ 'ਚ ਆ, ਕੋਈ ਛੇਵੀਂ ਕਲਾਸ 'ਚ ਆ, ਉੱਥੇ ਜਾ ਕੇ ਉਹਨਾਂ ਦੀ ਸਟੱਡੀ ਉੱਥੇ ਕੰਟੀਨਿਊ ਹੁੰਦੀ ਹੈ ਫਿਰ?
ਬਿਲਕੁਲ, ਜਿੱਦਾਂ ਮੰਨ ਲਓ ਬੱਚੇ ਦੀ ਏਜ ਹਜੇ 4 ਸਾਲ ਹੈ, ਫੋਰ ਐਗਜ਼ਾਮਪਲ ਬੱਚਾ ਫਸਟ ਗ੍ਰੇਡ ਦੇ ਵਿੱਚ ਹੈ, ਅਤੇ ਉੱਥੇ ਬੱਚਾ ਆਪਣੀ ਫਸਟ ਕਲਾਸ ਤੋਂ 12th class ਤੱਕ ਸਟੱਡੀ ਕਰ ਸਕਦਾ ਹੈ ਅਤੇ ਉਹਨੂੰ ਪਰਮਿਸ਼ਨ ਹੁੰਦੀ ਕਿ ਬੱਚੇ ਦਾ ਵੀਜ਼ਾ ਐਕਸਟੈਂਡੇਬਲ ਹੁੰਦਾ ਉਦੋਂ ਤੱਕ ਜਦ ਤੱਕ ਉਹ ਆਪਣੀ ਕਲੀਅਰ ਪਲੱਸ 2 ਨਹੀਂ ਕਰ ਲੈਂਦਾ, ਅਤੇ ਪੈਰੈਂਟਸ ਵੀ ਉਹਦੇ ਨਾਲ ਹੀ ਐਜ਼ ਅ ਗਾਰਡੀਅਨ ਉੱਥੇ ਰਹਿ ਕੇ ਆਪਣਾ ਕੰਮ ਕਰ ਸਕਦੇ ਨੇ ਅਤੇ ਉਹ ਤੋਂ ਪਹਿਲਾਂ ਪਹਿਲਾਂ PR apply ਕਰ ਸਕਦੇ ਨੇ।
ਜੀ।
ਆਫਟਰ 2 ਈਅਰ ਬਾਅਦ ਬੱਚਾ ਜਦੋਂ PR ਹੋ ਜਾਂਦਾ, then ਫਿਰ ਪੈਰੈਂਟਸ 5 ਈਅਰ ਦੇ ਅੰਡਰ ਆਪਣੀ PR ਵੀ ਲੈ ਸਕਦੇ ਨੇ।
ਇਹ ਕਿੰਨੇ ਟਾਈਮ ਦਾ ਵੀਜ਼ਾ, ਕਿੰਨੇ ਟਾਈਮ ਦਾ ਹੁੰਦਾ ਮੈਮ?
ਸਰ, ਸਟਾਰਟਿੰਗ ਦੇ ਵਿੱਚ ਤਾਂ ਬੱਚੇ ਨੂੰ ਇੱਥੋਂ 2 ਸਾਲ ਦਾ ਵੀਜ਼ਾ ਮਿਲਦਾ ਹੈ ਅਤੇ ਪੈਰੈਂਟਸ ਜਿਹੜੇ ਨਾਲ ਜਾਂਦੇ ਨੇ, ਉਹਨਾਂ ਨੂੰ ਵੀ 2 ਈਅਰ ਦਾ ਵੀਜ਼ਾ ਇੱਥੋਂ ਰਿਸੀਵ ਹੁੰਦਾ ਹੈ।
ਜੀ ਜੀ। ਜੇ 2 ਈਅਰ ਤੋਂ ਬਾਅਦ ਫਿਰ ਉੱਥੇ ਜਾ ਕੇ ਵੀਜ਼ਾ ਵੱਧਦਾ ਕਿਵੇਂ ਆ?
ਸਰ ਦੇਖੋ, ਐਕਸਟੈਂਡੇਬਲ ਵੀਜ਼ਾ ਹੈ, ਉਦੋਂ ਤੱਕ ਰਹੇਗਾ ਜਦੋਂ ਤੱਕ ਬੱਚੇ ਦੀ ਏਜ 18 ਸਾਲ ਤੱਕ ਦੀ ਅਡਲਟ ਨਹੀਂ ਹੋ ਜਾਂਦੀ।
ਜੀ।
ਪੈਰੈਂਟਸ ਦਾ ਵੀਜ਼ਾ ਉਦੋਂ ਤੱਕ ਐਕਸਟੈਂਡੇਬਲ ਹੈ। ਹੁਣ ਮੰਨ ਲਓ ਇੱਥੋਂ 2 ਸਾਲ ਦਾ ਵੀਜ਼ਾ ਲੱਗਾ, ਬੱਚਾ ਉੱਥੇ ਫਸਟ ਗ੍ਰੇਡ ਕਰ ਰਿਹਾ, ਸੈਕਿੰਡ ਗ੍ਰੇਡ ਕਰ ਰਿਹਾ, ਜਦੋਂ ਉਹ ਥਰਡ ਗ੍ਰੇਡ ਵਿੱਚ ਹੋਏਗਾ ਤਾਂ ਜੋ ਬੱਚੇ ਦੀ ਫੀਸ ਸਲਿੱਪ ਮਿਲਦੀ ਹੈ, ਜੋ ਸਕੂਲ ਨੂੰ ਬੱਚੇ ਦੀ ਫੀ ਪੇ ਹੋਈ ਹੁੰਦੀ ਹੈ, ਉਹਦੀ ਸਲਿੱਪ ਜੋ ਹੈ ਉਹ ਤੁਸੀਂ ਦਿਖਾ ਕੇ ਐਮਬੈਸੀ ਨੂੰ ਆਪਣਾ ਵੀਜ਼ਾ ਐਕਸਟੈਂਡ ਕਰਵਾਉਣਾ ਹੁੰਦਾ। ਸੋ ਬੱਚੇ ਦੇ ਵੀਜ਼ੇ ਦੇ ਨਾਲ ਫਿਰ ਪੈਰੈਂਟਸ ਦਾ ਵੀਜ਼ਾ ਵੀ ਐਕਸਟੈਂਡ ਹੁੰਦਾ ਹੈ।
ਪੰਜਾਬ ਦੇ ਵਿੱਚ ਵਿਦੇਸ਼ਾਂ ਵੱਲ ਜਾਣ ਦਾ ਜਿਹੜਾ ਦੌਰ ਆ ਲਗਾਤਾਰ ਵੱਧਦਾ ਜਾ ਰਿਹਾ। ਇੱਕ ਪਾਸੇ ਕੈਨੇਡਾ ਨੇ ਹੁਣ ਪਲੱਸ 2 ਤੱਕ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਵੀਜ਼ੇ ਦੇਣੇ ਬੰਦ ਕਰ ਦਿੱਤੇ ਸੀ। ਉਹਨਾਂ ਦਾ ਕਹਿਣਾ ਹੈ ਕਿ ਉਹ ਅੱਗੇ ਦੀ ਸਟੱਡੀ ਕਰਕੇ ਜਿਹੜਾ ਉਹਨਾਂ ਨੂੰ ਵੀਜ਼ਾ ਮਿਲੇਗਾ, ਤਾਂ ਉੱਥੇ ਹੀ 2.5 ਸਾਲ ਦੇ ਬੱਚਿਆਂ ਨੂੰ ਜਿਹੜੇ ਹੁਣ ਵੀਜ਼ੇ ਮਿਲਣੇ ਸ਼ੁਰੂ ਹੋ ਗਏ ਨੇ। ਕਿੰਗਡਮ ਵਾਲੇ ਨੇ ਜਿਹੜੇ ਜਲੰਧਰ ਦੇ ਵਿੱਚ, ਉਹ ਹੁਣ 2.5 ਸਾਲ ਦੇ ਬੱਚਿਆਂ ਨੂੰ ਜਿਹੜੇ ਵੀਜ਼ੇ ਉਹ ਦੇ ਰਹੇ ਨੇ। ਮੈਡਮ, ਤੁਸੀਂ 2.5 ਸਾਲ ਦੇ ਬੱਚਿਆਂ ਨੂੰ ਵੀਜ਼ੇ ਦੇ ਰਹੇ ਹੋ ਜੀ?
ਬਿਲਕੁਲ ਸਰ, ਸਾਡੇ ਕੋਲ ਤਾਂ ਵੀਜ਼ਾਸ ਵੀ ਰਿਸੀਵ ਹੋਏ ਨੇ, ਤੁਸੀਂ ਦੇਖ ਲਓ, ਤੇ ਪੈਰੈਂਟਸ ਵੀ।
ਇਹ ਅਸੀਂ ਸਹੀ ਟਾਈਮ ਤੇ ਆਏ, ਜਿਹੜੇ ਤੁਹਾਡੇ ਕੋਲ ਵੀਜ਼ੇ ਨੇ ਇਹ ਹੁਣੇ ਆਏ ਨੇ ਇਹ?
ਬਿਲਕੁਲ ਸਰ, ਤੁਹਾਡੇ ਸਾਹਮਣੇ ਸੀਲਡ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਪੈਰੈਂਟਸ ਵੀ ਸਾਡੇ ਕੋਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਹਾਂ। ਬੈਠੀ ਹੋਈ ਹੈ ਫੈਮਿਲੀ।
ਇਹਨਾਂ ਦੀ ਮੈਮ ਕੀ ਪ੍ਰੋਸੀਜਰ ਕੀ ਸੀਗਾ ਇਹਨਾਂ ਦਾ?
ਇਹਨਾਂ ਦੇ ਸਰ ਦੋ ਬੱਚੇ ਸੀਗੇ, ਇੱਕ ਦੀ 11 ਸਾਲ ਏਜ ਸੀ ਔਰ ਇੱਕ ਦੀ 9 ਸਾਲ ਏਜ ਸੀਗੀ, ਤੇ ਪੈਰੈਂਟਸ ਦੋਨੋਂ ਨਾਲ ਜਾ ਰਹੇ ਸੀ ਐਜ਼ ਅ ਗਾਰਡੀਅਨ, ਤੇ ਦੋ ਬੱਚੇ ਤੇ ਦੋਨੋਂ ਪੈਰੈਂਟਸ ਦਾ ਵੀਜ਼ਾ ਰਿਸੀਵ ਹੋਇਆ ਹੈ, ਮਾਈਨਰ ਸਟੱਡੀ ਵੀਜ਼ਾ।
ਜੀ। ਇਹ ਜਿਹੜੇ ਜਿਨ੍ਹਾਂ ਦੇ ਵੀਜ਼ੇ ਆਏ ਨੇ ਉਹ ਇੱਥੇ ਤੁਹਾਡੇ ਕੋਲ ਨੇ।
ਬਿਲਕੁਲ ਸਰ।
ਅਸੀਂ ਵੀ ਗੱਲ ਕਰਨੀ ਚਾਹਾਂਗੇ ਉਹਨਾਂ ਨਾਲ ਜਿਹੜੇ 2.5 ਸਾਲ ਦੇ ਬੱਚੇ ਜਿਹੜੇ ਕੈਨੇਡਾ ਦਾ ਵੀਜ਼ਾ ਲੈ ਗਏ, ਤਾਂ ਹੁਣ ਪਲੱਸ 2 ਤੱਕ ਦੇ ਬੱਚੇ ਨਹੀਂ ਲੈ ਸਕਦੇ, ਤਾਂ 2.5 ਸਾਲ ਦੇ ਬੱਚੇ ਲੈ ਸਕਦੇ ਨੇ। ਆਓ ਗੱਲਬਾਤ ਕਰਦੇ ਹਾਂ ਜੀ।
ਹੁਣ ਤਾਂ।
ਹਾਂਜੀ ਬੇਟਾ, ਕੀ ਨਾਮ ਆ ਤੁਹਾਡਾ?
ਤਨਵੀਰ ਕੌਰ।
ਤਨਵੀਰ, ਕਿਹੜੀ ਕਲਾਸ 'ਚ ਪੜ੍ਹਦੇ ਸੀ ਤੁਸੀਂ ਇੱਥੇ?
ਫੋਰਥ।
ਫੋਰਥ। ਤੁਹਾਡਾ ਵੀਜ਼ਾ ਕਦੋਂ ਅਪਲਾਈ ਹੋਇਆ ਸੀਗਾ ਇਹ?
ਖੁਸ਼ ਹੋ? ਕੈਨੇਡਾ ਦਾ ਵੀਜ਼ਾ ਲੱਗ ਗਿਆ, ਕੈਨੇਡਾ ਜਾ ਕੇ ਪੜੋਗੇ ਹੁਣ? ਇੱਥੇ ਹੋਰ ਫਰੈਂਡ ਵੀ ਤੁਹਾਡੇ ਹੁਣ ਕਹਿ ਰਹੇ ਨੇ ਵੀ ਅਸੀਂ ਨਾਲ ਜਾਣਾ।
ਹਾਂਜੀ।
ਚਲੋ ਬੱਚੇ ਸ਼ਰਮਾ ਰਹੇ ਨੇ, ਇਹਨਾਂ ਦੇ ਮਾਪਿਆਂ ਦੇ ਨਾਲ ਗੱਲ ਕਰਦੇ ਹਾਂ। ਤੁਸੀਂ ਕਿੰਨੇ ਖੁਸ਼ ਹੋ ਜੀ?
ਹਾਂਜੀ, ਬਹੁਤ ਖੁਸ਼ ਹਾਂ ਭਾਜੀ ਅਸੀਂ।
ਜੀ।
ਹਾਂਜੀ, ਸਾਡਾ ਪੂਰੀ ਫੈਮਿਲੀ ਦਾ ਵੀਜ਼ਾ ਲੱਗਿਆ ਇਹਨਾਂ ਨੇ Kingdom Consultant ਵਾਲਿਆਂ ਦਾ ਬਹੁਤ ਬਹੁਤ thank you, ਜਿਨ੍ਹਾਂ ਨੇ ਸਾਡਾ ਪੂਰੀ ਫੈਮਿਲੀ ਦਾ ਵੀਜ਼ਾ ਘੱਟ ਪੈਸਿਆਂ ਦੇ ਵਿੱਚ ਲਗਵਾ ਕੇ ਦਿੱਤਾ।
ਜੀ, ਕਿੰਨਾ ਸਮਾਂ ਹੋਇਆ ਸੀ ਮੈਮ ਅਪਲਾਈ ਕੀਤੇ ਨੂੰ?
ਥੋੜ੍ਹਾ ਟਾਈਮ ਹੋਇਆ ਸੀਗਾ, 3-4 ਕੁ ਮਹੀਨੇ ਹੋਏ ਸੀ ਅਪਲਾਈ ਕੀਤੇ ਨੂੰ।
ਜੀ ਜੀ, ਉਹ ਤੋਂ ਬਾਅਦ ਤੁਹਾਡਾ ਵੀਜ਼ਾ?
ਹਾਂਜੀ। ਹਾਂਜੀ, ਸਾਡਾ ਵੀਜ਼ਾ ਆ ਗਿਆ।
ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੱਚਿਆਂ ਨੇ ਛੋਟੀ ਉਮਰ ਦੇ ਵਿੱਚ ਇੱਕ ਅੱਜ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਵਾਸਤੇ ਮੰਨ ਇਹੀ ਆ ਕਿ ਕੈਨੇਡਾ ਦਾ ਵੀਜ਼ਾ ਛੋਟੀ ਉਮਰ 'ਚ ਲੈ ਲਿਆ ਬੱਚਿਆਂ ਨੇ, ਨਹੀਂ ਪਲੱਸ 2 ਕਰਨ ਤੋਂ ਬਾਅਦ ਜਿਹੜੇ ਇਹ ਵੀਜ਼ੇ ਮਿਲਦੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਬਹੁਤ ਖੁਸ਼ ਆ ਅਤੇ ਕੰਸਲਟੈਂਟ ਜਿਹੜੇ Kingdom Consultant, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਇਹਨਾਂ ਨੇ ਸਾਡਾ ਬੱਚਿਆਂ ਦਾ ਵੀਜ਼ਾ ਲਵਾਤਾ ਅਤੇ ਦੋਵੇਂ ਬੱਚੇ ਅਤੇ ਪੂਰੀ ਫੈਮਿਲੀ ਅਸੀਂ ਜਾ ਰਹੇ।
ਜੀ
ਸਭ ਤੋਂ ਵਧੀਆ ਗੱਲ ਇਹ ਆ ਜੀ।
ਜੀ
ਅਤੇ ਹੋਰ ਤਾਂ ਕੋਈ ਹੁਣ ਢੰਗ ਹੈ ਨਹੀਂ ਜੀ, ਇਹ ਸੌਖਾ ਈਜ਼ੀ ਢੰਗ ਹੈ ਜੀ ਸਭ ਤੋਂ ਵਧੀਆ ਕੈਨੇਡਾ ਜਾਣ ਦਾ ਜੀ, ਉਹ ਵਿਦ ਫੈਮਿਲੀ ਜਾਣ ਦਾ ਜੀ।
ਜੀ ਜੀ ਜੀ। ਬੱਚਿਆਂ ਨੇ ਆਪਣੇ ਜਿਹੜੇ ਵੀਜ਼ੇ ਨੇ ਉਹ ਵੀ ਓਪਨ ਕਰ ਰਹੇ ਨੇ ਤੇ ਵੀਜ਼ੇ ਦੇਖ ਲੈਂਦੇ ਆ। ਇਹ ਜਿਹੜੇ ਵੀਜ਼ੇ ਨੇ ਇਹ ਇਹਨਾਂ ਦੇ ਇਹ ਆ ਗਏ ਨੇ ਵੀਜ਼ੇ ਜਿਹੜੇ ਲੱਗੇ ਹੋਏ ਨੇ ਬੱਚਿਆਂ ਦੇ। ਇਹ ਪੂਰੀ ਫੈਮਿਲੀ ਦਾ ਜਿਹੜਾ ਵੀਜ਼ਾ ਉਹ ਬੱਚਿਆਂ ਦੇ ਨਾਲ ਆਇਆ। ਇਹ 2 ਸਾਲ ਦਾ ਵੀਜ਼ਾ ਜਿਹੜਾ ਇਹ ਦਿੱਤਾ ਜਾਂਦਾ ਤੇ ਉਹ ਤੋਂ ਬਾਅਦ ਜਿਹੜਾ ਵੀਜ਼ਾ ਉੱਥੇ ਬੱਚਿਆਂ ਦਾ ਵੱਧ ਜਾਂਦਾ। ਤੇ ਮੈਮ ਆਪਾਂ ਅੱਗੇ ਗੱਲ ਕਰਦੇ ਹਾਂ, ਜਿਹੜੇ ਬੱਚੇ ਨੇ ਮੈਮ ਇਹਨਾਂ ਦੀ ਪੜ੍ਹਾਈ ਦਾ ਖਰਚਾ ਜਿਹੜਾ ਉਹ ਅੱਗੇ ਕਿਵੇਂ ਹੁੰਦਾ ਤੇ ਜਿਹੜੇ ਸਕੂਲ ਦੇ ਵਿੱਚ ਇਹਨਾਂ ਦੀ ਐਡਮਿਸ਼ਨ ਹੁੰਦੀ ਆ ਉੱਥੇ ਕਿੰਨੇ ਟਾਈਮ ਦੀ ਜਿਹੜੀ ਫੀਸ ਆ ਇਹਨਾਂ ਦੀ ਉਹ ਭਰੀ ਜਾਂਦੀ ਹੈ ਤੇ ਇਹਨਾਂ ਦੇ ਖਾਣ ਪੀਣ ਦਾ ਖਰਚਾ ਕੀ ਹੁੰਦਾ?
ਸਰ ਦੇਖੋ, ਇੱਥੋਂ ਆਪਾਂ 6 ਮਹੀਨੇ ਦੀ ਫੀਸ ਵੀ ਪੇ ਕਰਕੇ ਜਾ ਸਕਦੇ ਹਾਂ ਅਤੇ 1 ਈਅਰ ਦੀ ਫੀਸ ਵੀ ਪੇ ਕਰਕੇ ਜਾ ਸਕਦੇ ਹਾਂ। ਟੋਟਲ ਇਹਨਾਂ ਦਾ ਜ਼ਿਆਦਾ ਖਰਚਾ ਨਹੀਂ ਆਇਆ, 4 ਲੱਖ ਦਾ ਖਰਚਾ ਸੀਗਾ ਸਾਰਾ, ਜੋ ਇਹਨਾਂ ਦਾ ਪੂਰਾ A to Z complete ਆਪਾਂ ਕਰਵਾ ਕੇ ਦਿੱਤਾ, ਵੀਜ਼ਾ ਲੈ ਕੇ ਦਿੱਤਾ। ਸੋ ਜਿਹੜੇ ਬੱਚਿਆਂ ਦੀ ਫੀਸ ਹੈ ਇਸ ਟਾਈਮ ਦੇ ਵਿੱਚ ਚੱਲ ਰਹੀ ਹੈ, ਇੱਕ ਬੱਚੇ ਦੀ 6 ਮਹੀਨੇ ਦੀ 3,29,000 ਹੈ, ਤਾਂ ਮਤਲਬ ਤੁਸੀਂ 3 ਤੋਂ 3.5 ਲੱਖ ਦੇ ਵਿੱਚ ਜਾਂ 4 ਤੋਂ 4.5 ਲੱਖ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਦਾ ਵੀਜ਼ਾ ਲੈ ਕੇ ਜਾ ਸਕਦੇ ਹੋ। ਇੱਕ ਬੱਚੇ ਦੇ ਨਾਲ ਦੋ ਪੈਰੈਂਟਸ ਜਿਹੜੇ ਨੇ ਉਹ ਜਾ ਸਕਦੇ ਨੇ ਬੱਚੇ ਦੇ ਨਾਲ, ਅਤੇ ਖਾਣਾ ਪੀਣਾ, ਰਹਿਣਾ ਸਹਿਣਾ, ਅਕੋਮੋਡੇਸ਼ਨ, ਫੂਡ ਪਲੱਸ PG ਉਹ ਤੁਹਾਨੂੰ 3 ਮੰਥਲੀ ਸਕੂਲ ਪ੍ਰੋਵਾਈਡ ਕਰਦਾ ਹੈ ਇੱਥੋਂ ਜਦੋਂ ਤੁਸੀਂ ਜਾਂਦੇ ਹੋ ਐਜ਼ ਏ ਫਰੈਸ਼ਰ। ਹੁਣ ਜਿਵੇਂ ਇਹਨਾਂ ਦੇ ਟੂ ਚਾਈਲਡ ਸੀਗੇ।
ਉਹ ਫ੍ਰੀ ਹੁੰਦੀ ਆ ਉੱਥੇ ਸਾਰਾ ਕੁਛ ਜੀ?
ਬਿਲਕੁਲ ਸਰ, ਸਾਰਾ ਕੁਝ ਫ੍ਰੀ ਹੁੰਦਾ ਅਕੋਮੋਡੇਸ਼ਨ ਇਹਨਾਂ ਦਾ। ਔਰ ਜਿਵੇਂ ਇਹਨਾਂ ਦੇ ਟੂ ਚਾਈਲਡ ਨੇ, ਇਹਨਾਂ ਨੂੰ 6 ਮੰਥ ਦੀ ਅਕੋਮੋਡੇਸ਼ਨ ਸਕੂਲ ਵੱਲੋਂ ਪ੍ਰੋਵਾਈਡਡ ਹੈ।
ਜੀ। ਮਾਤਾ ਪਿਤਾ ਦਾ ਰਹਿਣ ਸਹਿਣ ਉਹ ਬਾਹਰ ਹੋਊਗਾ ਜੀ ਫਿਰ?
ਬਿਲਕੁਲ ਸਰ। ਨਹੀਂ ਸਰ, ਪੈਰੈਂਟਸ ਵੀ ਨਾਲ ਹੀ ਰਹਿਣਗੇ ਐਜ਼ ਅ ਗਾਰਡੀਅਨ, ਕਿਉਂਕਿ ਉੱਥੇ ਜਿੱਦਾਂ ਜਾ ਰਹੇ ਨੇ ਹੁਣ ਫਸਟ ਟਾਈਮ ਜਾ ਰਹੇ ਨੇ, ਇਹਨਾਂ ਨੂੰ ਕਿਹੜਾ ਕੋਈ ਉੱਥੇ ਜਾਣਦਾ ਹੈ।
ਜੀ ਜੀ।
ਸੋ ਰਹਿਣਾ ਪੀਣਾ ਸਾਰਾ ਕੁਛ ਹੀ।
ਇਹ ਤਾਂ ਇੱਕ ਵੱਡੀ ਗੱਲ ਆ, ਅੱਜ ਕੱਲ੍ਹ ਕੈਨੇਡਾ ਦੇ ਵਿੱਚ ਰਹਿਣਾ ਸਹਿਣਾ ਵੀ ਬਹੁਤ ਮਹਿੰਗਾ ਹੋਇਆ ਪਿਆ।
6 ਮਹੀਨੇ ਪੂਰੀ ਫੈਮਿਲੀ ਹੈ ਜਿਹੜੀ ਉੱਥੇ ਫ੍ਰੀ ਰਹਿ ਸਕਦੀ ਹੈ ਜੀ।
ਬਿਲਕੁਲ ਸਰ, ਕਿਉਂਕਿ ਜਿਹੜੀ ਸਾਨੂੰ ਕਮਿਸ਼ਨ ਆਉਂਦੀ ਹੈ, ਉਹਦੇ ਵਿੱਚੋਂ 20% ਕਮਿਸ਼ਨ ਵਿੱਚੋਂ 5% ਸਾਡਾ ਡਿਡਕਟ ਹੁੰਦਾ ਹੈ ਵਨ ਚਾਈਲਡ ਦੇ ਮਗਰ ਅਕੋਮੋਡੇਸ਼ਨ 'ਤੇ, ਕਿਉਂਕਿ ਸਾਡੇ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ ਕਿ ਪੈਰੈਂਟਸ ਵੀ ਉੱਥੇ ਰਹਿਣ, ਕੋਈ ਇਹਨਾਂ ਨੂੰ ਪ੍ਰੋਬਲਮ ਨਾ ਆਵੇ, ਆਫਟਰ 3 ਮਹੀਨੇ ਬਾਅਦ ਹੀ ਆਪਣਾ ਵਰਕ ਵਗੈਰਾ ਦਾ ਮੈਨੇਜਮੈਂਟ ਕਰ ਸਕਣ।
ਜੀ। ਹੁਣ ਇਹ ਬੱਚੇ ਤਾਂ ਸਕੂਲ ਚੱਲ ਜਾਣਗੇ, ਪਿੱਛੋਂ ਮਾਤਾ ਪਿਤਾ ਕੀ ਕਰਨਗੇ ਜੀ ਉੱਥੇ ਫਿਰ?
ਸਰ, ਕੰਮ ਲੱਭਣਗੇ।
ਕੰਮ ਲੱਭਣਗੇ, ਕੰਮ ਕਰ ਸਕਦੇ ਨੇ ਉੱਥੇ?
ਬਿਲਕੁਲ ਸਰ, ਫਾਦਰ ਉੱਥੇ ਫੁੱਲ ਟਾਈਮ ਐਂਡ ਮਦਰ ਜਿਹੜੇ ਨੇ ਉਹ ਹਫਤੇ ਵਿੱਚ 20 ਘੰਟੇ ਉੱਥੇ ਕੰਮ ਕਰ ਸਕਦੇ ਨੇ।
ਜੀ।
ਬਿਲਕੁਲ।
ਇਹਨਾਂ ਦੀ ਪੀਆਰ ਦਾ ਕੀ ਪ੍ਰੋਸੈਸ ਹੋਊਗਾ ਅੱਗੇ ਫਿਰ?
ਪੀਆਰ ਤੇ ਸਰ ਦੇਖੋ, ਹੁਣ ਜਦੋਂ ਚਲੇ ਜਾਂਦੇ ਨੇ ਇੱਥੋਂ, ਹੈ ਨਾ, then ਉੱਥੇ ਜਾ ਕੇ 2 ਸਾਲ ਬਾਅਦ ਆਪਣੀ ਪੀਆਰ ਲੈ ਸਕਦੇ ਨੇ। ਉਹਦੇ ਵਾਸਤੇ 2 ਸਾਲ ਰੈਗੂਲਰ ਰਹਿਣਾ ਪਏਗਾ, ਗਵਰਨਮੈਂਟ ਨੂੰ ਟੈਕਸ ਪੇ ਹੋਵੇਗਾ, ਬੱਚੇ ਦੀ ਫੀਸਿਸ ਜਾਣਗੀਆਂ, ਸਟੱਡੀ 'ਚ ਕੋਈ ਗੈਪ ਨਾ ਹੋਵੇ, ਉਸ ਬਿਹਾਫ 'ਤੇ 2 ਸਾਲ ਬਾਅਦ ਬੱਚੇ ਦੀ ਪੀਆਰ ਅਪਲਾਈ ਹੋਏਗੀ। Then ਪਹਿਲਾਂ ਬੱਚਾ ਪੀਆਰ ਹੋਏਗਾ, ਫਿਰ ਪੈਰੈਂਟਸ ਆਪਣੀ ਪੀਆਰ ਲੈ ਸਕਦੇ।
ਆਪਾਂ ਫੈਮਿਲੀ ਤੋਂ ਪੁੱਛਦੇ ਹਾਂ ਕਿ ਉਹਨਾਂ ਦਾ ਕਿੰਨਾ ਖਰਚਾ ਆਇਆ। ਤੁਹਾਡਾ ਕਿੰਨਾ ਖਰਚਾ ਆਇਆ ਜੀ?
ਸਾਡਾ ਦੋ ਬੱਚਿਆਂ ਦਾ ਸੀ ਜੀ ਫੀਸ, 6 ਮਹੀਨੇ ਦੀ ਫੀਸ ਨਹੀਂ ਪੇ ਕੀਤੀ, 4 ਕੁ ਲੱਖ ਦੇ ਕਰੀਬ ਕਰੀਬ ਸੀ ਸਾਡਾ ਦਿੱਤਾ ਸੀ ਜੀ। ਨਹੀਂ, ਬਾਕੀ ਜਿਹੜਾ ਆਫਰ ਲੈਟਰ ਦਾ ਅਲੱਗ ਸੀ ਅਤੇ ਐਕਸੈਪਟੈਂਸ ਲੈਟਰ ਦਾ ਉਹਦਾ ਅਲੱਗ ਲਿਆ ਸੀ ਥੋੜ੍ਹਾ।
ਜੀ
ਉਹ ਸਾਰਾ ਪਾ ਕੇ 5 ਕੁ ਲੱਖ ਦੇ ਕਰੀਬ ਕਰੀਬ ਖਰਚਾ ਆ ਗਿਆ ਜੀ ਟੋਟਲ।
ਜੀ। 5 ਲੱਖ ਦੇ ਵਿੱਚ ਪੂਰੀ ਫੈਮਿਲੀ ਦਾ ਵੀਜ਼ਾ।
ਪੂਰੀ ਫੈਮਿਲੀ ਦਾ ਵੀਜ਼ਾ, ਹਾਂਜੀ ਬਿਲਕੁਲ ਜੀ। ਬਸ ਅਸੀਂ ਬਹੁਤ ਖੁਸ਼ ਹਾਂ ਤੇ ਇੰਨੇ ਘੱਟ ਦੇ ਵਿੱਚ ਇੰਨਾ ਵਧੀਆ ਕੰਸਲਟ ਇੱਕ Kingdom Consultant ਨੇ ਸਾਡਾ ਵੀਜ਼ਾ ਲਗਵਾਤਾ ਜੀ।
ਜੀ ਜੀ। ਤੁਹਾਡਾ ਰਹਿਣ ਸਹਿਣ ਵੀ ਕਹਿੰਦੇ ਉੱਥੇ 6 ਮਹੀਨੇ ਫ੍ਰੀ ਆ।
ਬਿਲਕੁਲ ਜੀ, 6 ਮਹੀਨੇ ਫ੍ਰੀ ਕਹਿੰਦੇ, ਉੱਥੇ ਅਕੋਮੋਡੇਸ਼ਨ ਫ੍ਰੀ ਹੈ ਜੀ।
ਤੁਸੀਂ ਆਪਣੇ ਜਿਹੜੇ ਫੰਡ ਫੁੰਡ ਸੀਗੇ ਸਾਰੇ ਆਪ ਦਿੱਤੇ ਨੇ ਕਿ ਇਹਨਾਂ ਨੇ ਸ਼ੋਅ ਕਰਵਾਏ ਨੇ ਉਹ?
ਉਹ ਅਸੀਂ ਥੋੜ੍ਹੇ ਇਹਨਾਂ ਨੂੰ ਚਾਰਜ ਦਿੱਤੇ ਸੀ, ਇਹਨਾਂ ਨੇ ਆਪ ਹੀ ਸ਼ੋਅ ਕਰਾਤੇ ਸੀ ਫੰਡਸ ਵਗੈਰਾ ਵੀ ਸਾਡੇ ਜੀ।
ਜੀ। ਵੀ ਕੋਈ ਦਿਮਾਗ ਤੇ ਬੋਝ ਪਾਉਣ ਦੀ ਲੋੜ ਨਹੀਂ ਵੀ ਪੈਸੇ ਇਕੱਠੇ ਕਰਨੇ ਪੈਣਗੇ, ਸਾਰਾ ਕੁਝ ਇਹ ਆਪ ਕਰ ਦਿੰਦੇ ਨੇ।
1% ਵੀ ਦਿਮਾਗ 'ਤੇ ਬੋਝ ਨਹੀਂ ਰਿਹਾ ਜੀ। ਨਹੀਂ, ਬਹੁਤ ਵਧੀਆ ਤਰੀਕੇ ਨਾਲ ਸਾਨੂੰ ਵੀਜ਼ੇ ਵਧੀਆ ਲਵਾਤੇ ਜੀ, ਕਰਕੇ ਕੰਮ ਹੀ ਨਹੀਂ ਸਾਰਾ ਹੀ।
ਜੀ ਜੀ। ਤੁਸੀਂ ਪਹਿਲਾਂ ਵੀ ਅਪਲਾਈ ਕੀਤਾ ਸੀਗਾ, ਆਪ ਅਪਲਾਈ ਕੀਤਾ ਸੀ ਕਦੇ?
ਨਹੀਂ, ਆਪ ਨਹੀਂ ਕਦੇ ਅਪਲਾਈ ਕੀਤਾ, ਇਹਨਾਂ ਨੇ ਹੀ ਕੀਤਾ ਪਹਿਲੇ, ਫਸਟ ਟਾਈਮ ਹੀ ਕੀਤਾ ਜੀ।
ਜੀ, ਫਸਟ ਟਾਈਮ ਕੀਤਾ ਤੇ ਦੋਨੇ ਬੱਚਿਆਂ ਦੇ ਵੀਜ਼ੇ ਤੁਹਾਡੇ।
ਆਫ ਦੋਨੇ ਬੱਚਿਆਂ ਦੇ ਵੀਜ਼ੇ ਲੱਗ ਗਏ ਜੀ, ਹਾਂਜੀ ਬਿਲਕੁਲ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਭਾਜੀ, ਅਸੀਂ ਤਾਂ ਬਹੁਤ ਖੁਸ਼ ਹਾਂ। ਜਿੱਦਾਂ ਕਿ ਬੱਚੇ ਪਲੱਸ 2 ਕਰਕੇ ਜਾਂਦੇ ਸੀਗੇ, 20-25 ਲੱਖ ਲਾਉਂਦੇ ਸੀ, ਸਾਡਾ 4 ਲੱਖ ਵਿੱਚ ਪੂਰੀ ਫੈਮਿਲੀ ਦਾ ਵੀਜ਼ਾ ਆ ਗਿਆ, ਤਾਂ ਅਸੀਂ ਤਾਂ ਆਲਰੇਡੀ ਖੁਸ਼ ਹੋਣਾ ਹੀ ਆ।
ਜੀ ਜੀ ਜੀ।
ਹਾਂਜੀ।
ਅੱਗੇ ਜਾ ਕੇ ਤੁਸੀਂ ਕੰਮ ਵੀ ਕਰਨਾ, ਉਹਦੀਆਂ ਤਿਆਰੀਆਂ ਤਿਊਰੀਆਂ ਹੋ ਗਈਆਂ ਤੁਹਾਡੀਆਂ ਹੁਣ ਫਿਰ?
ਹਾਂਜੀ, ਉਹ ਤਾਂ ਅਸੀਂ ਹਾਂਜੀ, ਉਹਨਾਂ ਨੂੰ ਦੱਸ ਦਿੱਤਾ, ਕੰਮ ਦਾ ਵੀ ਅਰੇਂਜ ਹੋਇਆ ਉੱਧਰ ਸਾਡਾ, ਹਾਂਜੀ।
ਦੱਸਤਾ ਰਿਸ਼ਤੇਦਾਰਾਂ ਨੂੰ ਵੀ ਅਸੀਂ ਪਹੁੰਚ ਰਹੇ ਹਾਂ। ਇੱਕ ਬੋਝ ਹੁੰਦਾ ਸੀ ਅੱਗੇ ਵੀ ਜਾ ਕੇ ਅਸੀਂ ਰਹਾਂਗੇ ਕਿੱਥੇ, ਤੁਹਾਡਾ ਰਹਿਣ ਸਹਿਣ ਵੀ ਕਹਿੰਦੇ ਉੱਥੇ ਹੀ ਪੱਕਾ ਹੋ ਗਿਆ।
ਹਾਂਜੀ, 6 ਮਹੀਨੇ ਦੀ ਮਤਲਬ ਰਿਹਾਇਸ਼ ਇਹ ਦੇਣਗੇ ਸਾਨੂੰ, ਵੀ ਰੈਂਟ 'ਤੇ ਰੂਮ ਲੱਭਣ ਦਾ ਸਾਨੂੰ ਹਜੇ ਕੋਈ ਫਿਕਰ ਨਹੀਂ ਹੈ, ਕਿਉਂਕਿ 6 ਮਹੀਨੇ ਆਲਰੇਡੀ ਇਹਨਾਂ ਵੱਲੋਂ ਸਾਨੂੰ ਪ੍ਰੋਵਾਈਡ ਕੀਤੀ ਜਾਏਗੀ ਰਿਹਾਇਸ਼, ਅਤੇ ਫਿਰ 6 ਮਹੀਨੇ ਬਾਅਦ ਸੋਚਾਂਗੇ।
ਜੀ ਜੀ ਜੀ। ਤੁਸੀਂ ਦੇਖ ਸਕਦੇ ਹੋ ਕਿ ਫੈਮਿਲੀ ਪੂਰੀ ਖੁਸ਼ ਆ। ਜੇ ਤੁਸੀਂ ਵੀ ਆਪਣਾ ਜਿਹੜਾ ਵੀਜ਼ਾ ਉਹ ਲਵਾਉਣਾ ਹੈ, ਹੁਣ ਤੁਹਾਨੂੰ ਲੋੜ ਨਹੀਂ ਕਿ ਤੁਸੀਂ ਉਡੀਕੋਗੇ ਕਿ ਸਾਡਾ ਬੱਚਾ ਪਲੱਸ 2 ਕਰੂਗਾ, ਉਹ ਤੋਂ ਬਾਅਦ ਜਿਹੜੀ ਅੱਗੇ ਸਟੱਡੀ ਕਰੂਗਾ, ਉਹ ਤੋਂ ਬਾਅਦ ਉਹ ਆਈਲੈਟਸ ਕਰਕੇ ਜਿਹੜਾ ਬਾਹਰ ਜਾਊਗਾ। ਹੁਣ ਤੁਸੀਂ ਆਪਣਾ ਜਦੋਂ ਬੱਚਾ 2.5 ਸਾਲ ਦਾ ਹੁੰਦਾ ਹੈ ਤਾਂ ਉਹਦਾ ਜਿਹੜਾ ਵੀਜ਼ਾ ਕਿੰਗਡਮ ਵਾਲਿਆਂ ਦੇ ਜਿਹੜੇ ਜਲੰਧਰ ਨੇ ਉਹਨਾਂ ਦੇ ਆ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੀ ਸਕਰੀਨ ਦੇ ਉੱਤੇ ਜਿਹੜੇ ਨੰਬਰ ਨੇ ਫਲੈਸ਼ ਹੋ ਰਹੇ ਨੇ, ਤੁਸੀਂ ਉਹਨਾਂ ਉੱਤੇ ਕਾਲ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ 2-2.5 ਮਹੀਨਿਆਂ ਦੇ ਵਿੱਚ ਜਿਹੜਾ ਆਪਣਾ ਵੀਜ਼ਾ ਘੱਟ ਪੈਸਿਆਂ ਦੇ ਵਿੱਚ ਪੂਰੀ ਫੈਮਿਲੀ ਦਾ ਉਹ ਲਵਾ ਸਕਦੇ ਹੋ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਵੀਰ ਭੰਗੂ, ਜਲੰਧਰ।